ਇੰਡੀਆ ਦੀ ਧਰਤੀ ਤੇ ਗੁਰਦੁਆਰੇ, ਮੰਦਰ, ਮਸੀਤਾਂ, ਮਸਜਿਦਾਂ ਜਿਹੜੇ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਬਣੀਆਂ ਹੋਈਆਂ ਨੇ। ਅਸਲ ਵਿੱਚ ਇੰਡੀਆ ਵਿੱਚ ਹੀ ਰੱਬ ਵਸਦਾ ਹੈ। ਇੰਡੀਆ ਦੀ ਧਰਤੀ 'ਤੇ ਹੀ ਜੋ ਪਰਮਾਤਮਾ ਆ ਗਿਆ ਔਰ ਇੰਡੀਆ ਦੇ ਲੋਕ ਬਹੁਤ ਜ਼ਿਆਦਾ ਸ਼ਰਧਾ ਦੇ ਨਾਲ ਮੰਦਰਾਂ, ਮਸੀਤਾਂ, ਗੁਰਦੁਆਰਿਆਂ ਵਿੱਚ ਮੱਥੇ ਟੇਕ ਟੇਕ ਕੇ ਆਪਣੀਆਂ ਜਿਹੜੀਆਂ ਭਾਵਨਾਵਾਂ ਪੂਰੀਆਂ ਕਰਦੇ ਨੇ, ਆਪਣੀਆਂ ਮੰਗਾਂ ਪੂਰੀਆਂ ਕਰਦੇ ਨੇ। ਸੋ ਬਾਕੀ ਦੇਸ਼ਾਂ ਦੇ ਵਿੱਚ ਕੋਈ ਮਸੀਤਾਂ, ਮੰਦਰ ਜਾਂ ਗੁਰਦੁਆਰੇ ਬਹੁਤ ਘੱਟ, ਲੇਕਿਨ ਇੰਡੀਆ ਦੇ ਵਿੱਚ ਹੀ ਸਾਰੇ ਜਿਹੜੇ ਪਰਮਾਤਮਾ ਦੇ ਭੇਜੇ ਹੋਏ ਉਹ ਰੱਬ ਦੇ ਬੰਦੇ ਆ ਗਏ ਔਰ ਇੰਡੀਆ ਦੇ ਵਿੱਚ ਥਾਂ ਥਾਂ 'ਤੇ ਗੁਰਦੁਆਰੇ, ਮੰਦਰ ਬਣ ਗਏ। ਸੋ ਇੱਕ ਪਾਸੇ ਇੰਡੀਆ ਦੇ ਵਿੱਚ ਹੀ ਬਿਮਾਰੀਆਂ ਨਾਲ ਲੋਕ ਮਰ ਰਹੇ ਨੇ, ਬਹੁਤ ਭੁੱਖੇ ਸੌਂ ਰਹੇ ਨੇ ਔਰ ਦੂਸਰੇ ਪਾਸੇ ਸਰਕਾਰਾਂ ਜਿਹੜੀਆਂ ਨੇ ਮੰਦਰਾਂ ਨੂੰ ਬਣਵਾ ਰਹੀਆਂ ਨੇ, ਗੁਰਦੁਆਰਿਆਂ ਨੂੰ ਬਣਵਾ ਰਹੀਆਂ ਨੇ। ਸੋ ਜਿਹੜੀ ਅੱਜ ਗੱਲ ਕਰਨ ਲੱਗਿਆ, ਪਿੱਛੇ Ram Mandir ਜਿਹੜਾ ਕਿ ਮੋਦੀ ਜੀ ਵੱਲੋਂ ਬਣਵਾਇਆ ਗਿਆ, ਉਸ Ram Mandir 'ਤੇ ਕਿੰਨਾ ਧਨ ਖਰਚ ਹੋਇਆ, ਕਿੰਨਾ ਉਹਦੇ 'ਤੇ ਚੜ੍ਹਾਵਾ ਚੜ੍ਹਿਆ, ਕਿੰਨੇ ਕੁਇੰਟਲ ਸੋਨਾ ਚਾਂਦੀ ਇਕੱਠਾ ਹੋਇਆ, ਉਹ ਸਾਰੀ ਗੱਲ ਕਰਾਂਗੇ। ਲੋਕ ਭੁੱਖੇ ਤਿਹਾਏ ਜਿਹੜੇ ਨੇ, ਰੋਟੀ ਇੱਕ ਡੰਗ ਦੀ ਨਹੀਂ ਮਿਲ ਰਹੀ, ਲੇਕਿਨ ਅਸੀਂ ਸੋਨੇ ਚਾਂਦੀ ਤੇ ਨਕਦੀਆਂ ਗਹਿਣੇ ਮੰਦਰਾਂ ਦੇ ਉੱਪਰ ਚੜ੍ਹਾ ਰਹੇ ਹਾਂ, ਜੋ ਵੱਡੇ ਵੱਡੇ ਲੋਕ ਆਪਣੇ ਜਿਹੜੇ ਕਿ ਐਸ਼ ਮਸਤੀ ਕਰ ਰਹੇ ਨੇ, ਜਿਹੜੇ ਉਹਨਾਂ ਦੇ ਵਿੱਚ ਪੁਜਾਰੀ ਬੈਠੇ ਨੇ, ਲੇਕਿਨ ਸਾਡੇ ਵੱਲੋਂ ਜਿਹੜਾ ਅੰਨ੍ਹੇ ਭਗਤ ਹੋਏ ਲੋਕ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ। ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਡਾ ਮਕਸਦ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ, ਸਾਡਾ ਮਕਸਦ ਜਿਹੜਾ ਕਿ ਕਿਸੇ ਦੇ ਧਰਮ ਦੇ ਪ੍ਰਤੀ ਬੋਲਣਾ ਨਹੀਂ, ਕਿਉਂਕਿ ਸਾਰੇ ਧਰਮਾਂ ਨੂੰ ਮਾਨਤਾ ਹੈ, ਕੋਈ ਵੀ ਕਿਸੇ ਧਰਮ 'ਚ ਮੰਨ ਸਕਦਾ। ਲੇਕਿਨ ਜੋ ਅੱਜ ਇੱਥੇ ਹੋ ਰਿਹਾ ਹੈ, ਧਰਤੀ ਪੰਜਾਬ ਜੋ ਇੰਡੀਆ ਦੀ ਧਰਤੀ ਦੇ ਉੱਪਰ ਜੋ ਅੱਜ ਲੋਕਾਂ ਦੇ ਦਸ਼ਾ ਵੇਖੀਏ ਤਾਂ ਇੱਕ ਪਾਸੇ ਲੋਕ ਬਿਮਾਰੀਆਂ ਨਾਲ ਹਸਪਤਾਲ ਭਰੇ ਪਏ ਨੇ, ਖਾਣ ਨੂੰ ਰੋਟੀ ਨਹੀਂ, ਲੋਕ ਸੜਕਾਂ 'ਤੇ ਸੌ ਸੌ ਕੇ ਗੁਜ਼ਾਰਾ ਕਰ ਰਹੇ ਨੇ, ਲੋਕਾਂ ਦੇ ਕੋਲ ਘਰ ਰਹਿਣ ਵਾਸਤੇ ਘਰ ਨਹੀਂ। ਦਿੱਲੀ ਦੀਆਂ ਝੁੱਗੀਆਂ ਝੌਂਪੜੀਆਂ ਸੜਕਾਂ ਦੇ ਦੁਆਲੇ ਜਿਹੜੀਆਂ ਬਣੀਆਂ ਹੋਈਆਂ ਨੇ, ਬਹੁਤ ਜਿਹੜਾ ਕਿ ਮਨੁੱਖਤਾ ਦਾ ਜੀਵਨ ਦੁਰਲੱਭ ਹੋਇਆ ਹੋਇਆ ਹੈ। ਲੇਕਿਨ ਦੂਸਰੇ ਪਾਸੇ ਜਿਹੜੀਆਂ ਸਾਡੇ ਧਾਰਮਿਕ ਸਥਾਨ ਨੇ, ਉੱਥੇ ਜਿਹੜੇ ਚੜ੍ਹਾਵੇ ਚੜ੍ਹ ਰਹੇ ਨੇ, ਅਸੀਂ ਉਹ ਕਿੰਨਾ ਚੜ੍ਹਾਵਾ ਚੜ੍ਹ ਰਿਹਾ ਹੈ ਔਰ ਅਸੀਂ ਉਹਨਾਂ ਗਰੀਬ ਲੋਕਾਂ ਦੇ ਸਹਾਰ ਲੈਣ ਦੀ ਬਜਾਏ ਵੱਡੇ ਵੱਡੇ ਜਿਹੜੇ ਬਿਲਡਿੰਗਾਂ ਮੁਜ਼ਾਹਰੇ ਖੜ੍ਹੇ ਕਰ ਰਹੇ ਹਾਂ। ਸੋ ਗੱਲ ਕਰ ਰਹੇ ਹਾਂ ਕਿ ਅੱਜ Ram Mandir ਨੂੰ ਕਿੰਨਾ ਕੁਆਂਟਲ ਚਾਂਦੀ ਮਿਲਿਆ, ਕਿੰਨਾ ਕੁਆਂਟਲ ਸੋਨਾ ਮਿਲਿਆ ਅਤੇ ਕਿੰਨੇ ਨਕਦੀ ਮਿਲੀ। ਸੋ ਅਯੁੱਧਿਆ ਦੇ ਵਿੱਚ ਬਾਲ Ram Mandir ਦਾ ਨਿਰਮਾਣ ਸ਼ੁਰੂ ਹੋਇਆ ਅੱਜ ਤੋਂ 4 ਸਾਲ ਪਹਿਲਾਂ। ਉਦੋਂ ਤੋਂ ਹੀ ਲੋਕਾਂ ਨੇ Ram Mandir ਲਈ ਵੱਡੀ ਰਕਮ ਜਿਹੜੀ ਦਾਨ ਕੀਤੀ।
ਇੰਨਾ ਹੀ ਨਹੀਂ, Ram Mandir ਲਈ ਲੋਕਾਂ ਨੇ ਇੰਨਾ ਦਾਨ ਦਿੱਤਾ ਕਿ Ram Mandir ਦਾ ਨਿਰਮਾਣ ਵੀ ਤੈਅ ਸਮੇਂ ਤੋਂ ਪੂਰਾ ਹੋ ਰਿਹਾ ਹੈ, ਜਿਹੜਾ ਕਿ ਪੂਰਾ ਹੋ ਗਿਆ। ਜੇਕਰ ਵਿੱਤੀ ਸਾਲ 23-24 ਦੀ ਗੱਲ ਕਰੀਏ ਤਾਂ ਰਾਮ ਭਗਤਾਂ ਨੇ Ram Mandir ਦੇ ਨਿਰਮਾਣ ਲਈ ਵੱਖ-ਵੱਖ ਮਾਧਿਅਮ ਰਾਹੀਂ ਲਗਭਗ 363 ਕਰੋੜ 34 ਲੱਖ ਰੁਪਏ ਦਾਨ ਦੇ ਦਿੱਤੇ। ਇਸ ਤੋਂ ਇਲਾਵਾ ਰਾਮ ਭਗਤਾਂ ਨੇ 4 ਸਾਲਾਂ ਵਿੱਚ ਮੰਦਰ ਦੀ ਉਸਾਰੀ ਲਈ 13 ਕੁਇੰਟਲ ਚਾਂਦੀ ਦਾ ਚੜ੍ਹਾਵਾ ਚੜ੍ਹਾਤਾ, 20 ਕਿਲੋ ਸੋਨਾ ਵੀ ਦਾਨ ਕਰਤਾ। ਇਹ ਜਾਣਕਾਰੀ Ram Mandir ਟਰੱਸਟ ਦੇ ਜਨਰਲ ਸਕੱਤਰ ਚੰਪਤ ਰਾਏ ਨੇ ਦਿੱਤੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਅੱਜ ਅਯੁੱਧਿਆ ਵਿੱਚ ਸ਼੍ਰੀ ਰਾਮ ਜਨਮ ਭੂਮੀ ਟਰੱਸਟ ਦੀ ਮੀਟਿੰਗ ਹੋਈ, ਜਿਸ ਵਿੱਚ ਸਾਰੇ ਟਰੱਸਟੀਆਂ ਨੇ ਹਿੱਸਾ ਲਿਆ। ਉਸ ਮੀਟਿੰਗ ਵਿੱਚ Ram Mandir ਦੀ ਉਸਾਰੀ ਲਈ ਖਰਚੇ ਅਤੇ ਆਮਦਨ ਬਾਰੇ ਚਰਚਾ ਕੀਤੀ ਗਈ। ਬਾਅਦ ਵਿੱਚ Ram Mandir ਟਰੱਸਟ ਨੇ ਜਨਰਲ ਸਕੱਤਰ ਚੰਪਤ ਰਾਏ ਨੇ ਦੱਸਿਆ ਕਿ ਵਿੱਤੀ ਸਾਲ 23 ਅਤੇ 24 ਵਿੱਚ Ram Mandir ਨੂੰ ਕਿੰਨਾ ਦਾਨ ਮਿਲਿਆ ਹੈ, Ram Mandir ਵਿੱਚ ਕਿੰਨਾ ਖਰਚ ਹੋਇਆ ਤੇ ਲੋਕਾਂ ਨੇ ਕਿਸ ਸਾਧਨ ਰਾਹੀਂ Ram Mandir ਲਈ ਦਾਨ ਦਿੱਤਾ ਹੈ। ਉਹਨਾਂ ਨੇ ਸ਼੍ਰੀ ਰਾਮ ਜਨਮ ਭੂਮੀ ਖੇਤਰ ਦੇ ਜਨਰਲ ਸਕੱਤਰ ਚੰਪਤ ਰਾਏ ਨੇ ਦੱਸਿਆ ਕਿ ਵਿੱਤੀ ਸਾਲ 2023 ਅਤੇ 24 ਦੇ ਵਿੱਚ Ram Mandir ਨੂੰ ਕਾਊਂਟਰ ਉੱਤੇ 53 ਕਰੋੜ ਰੁਪਏ ਦਾ ਨਗਦ ਦਾਨ ਮਿਲਿਆ। ਇਸੇ ਦੇ ਨਾਲ ਹੀ ਭਗਵਾਨ ਰਾਮ ਦੇ ਦਾਨ ਪੱਤਰ ਵਿੱਚ 24 ਕਰੋੜ 75 ਲੱਖ ਰੁਪਏ ਦਾਨ ਕੀਤੇ ਗਏ। ਇਸ ਤੋਂ ਇਲਾਵਾ ਰਾਮ ਭਗਤਾਂ ਵੱਲੋਂ ਆਨਲਾਈਨ ਮਾਧਿਅਮ ਰਾਹੀਂ 71 ਕਰੋੜ ਰੁਪਏ ਦਾਨ ਕੀਤੇ ਗਏ। ਇਸ ਦੇ ਨਾਲ ਹੀ ਦੇਸ਼ ਵਿਦੇਸ਼ 'ਚ ਰਾਮ ਭਗਤਾਂ ਵੱਲੋਂ ਕਰੀਬ 11 ਕਰੋੜ ਰੁਪਏ ਇਕੱਠੇ ਕੀਤੇ ਗਏ। ਇਸ ਦੇ ਨਾਲ ਹੀ ਬੈਂਕ ਦਾ ਵਿਆਜ 204 ਕਰੋੜ ਰੁਪਏ ਹੋਇਆ। ਇਹ ਅੰਕੜਾ ਵਿੱਤੀ ਸਾਲ 2023-24 ਤੱਕ ਦਾ ਹੈ। ਕੁੱਲ ਮਿਲਾ ਕੇ ਲੋਕਾਂ ਨੇ ਵਿੱਤੀ ਸਾਲ 'ਚ ਵੱਖ-ਵੱਖ ਮਾਧਿਅਮ ਰਾਹੀਂ Ram Mandir ਲਈ 363 ਕਰੋੜ 34 ਲੱਖ ਰੁਪਏ ਦਾਨ ਕੀਤੇ। ਸੋ ਇਸ ਤੋਂ ਇਲਾਵਾ Ram Mandir ਦੇ ਨਾਲ ਨਾਲ ਯਾਤਰੀ ਸੁਵਿਧਾ ਕੇਂਦਰਾਂ ਦੇ ਨਿਰਮਾਣ ਦੇ ਲਗਭਗ 776 ਕਰੋੜ ਰੁਪਏ ਖਰਚ ਕੀਤੇ ਗਏ ਹਨ। ਇਸ ਤੋਂ ਇਲਾਵਾ Ram Mandir ਦੇ ਨਿਰਮਾਣ 'ਤੇ 540 ਕਰੋੜ ਰੁਪਏ ਖਰਚ ਕੀਤੇ ਗਏ ਅਤੇ ਹੋਰ ਕਈ ਕੰਮਾਂ 'ਤੇ 180 ਕਰੋੜ ਰੁਪਏ ਖਰਚ ਕੀਤੇ ਗਏ। ਇੰਨਾ ਹੀ ਨਹੀਂ, ਚੰਪਤ ਰਾਏ ਨੇ ਦੱਸਿਆ ਕਿ ਪਿਛਲੇ 4 ਸਾਲਾਂ 'ਚ ਵੱਡੀ ਮਾਤਰਾ ਸੋਨਾ ਚਾਂਦੀ ਵੀ ਦਾਨ ਹੋਈ ਹੈ। ਇਸ ਵਿੱਚ 13 ਕੁਇੰਟਲ ਚਾਂਦੀ ਅਤੇ 20 ਕਿਲੋ ਸੋਨਾ ਜਿਹੜਾ ਦਾਨ ਦੇ ਰੂਪ ਵਿੱਚ ਚੜ੍ਹਾਵਾ ਚੜ੍ਹਿਆ ਹੈ। ਸੋ ਹੁਣ ਤੁਸੀਂ ਲਾ ਲਓ ਹਿਸਾਬ ਕਿ ਭਗਤ ਜਿਹੜੇ ਰਾਮ ਭਗਤ ਨੇ, ਉਹਨਾਂ ਨੇ ਜਿਹੜੇ ਇਹ ਚੜ੍ਹਾਵੇ ਚੜ੍ਹਾਏ ਨੇ, ਇਹ ਉੱਥੇ ਜਿਹੜਾ ਕਿ Ram Mandir ਬਣਿਆ ਹੈ, ਉਸ ਤੋਂ ਇਲਾਵਾ ਜਿਹੜਾ ਹੁਣ ਵੀ ਚੜ੍ਹਾਵਾ ਚੜ੍ਹ ਰਿਹਾ ਉਹ ਕਿੱਥੇ ਜਾ ਰਿਹਾ ਹੈ, ਉਹਨੂੰ ਕੌਣ ਵਰਤ ਰਿਹਾ ਹੈ, ਉਹ ਜਿਹੜਾ ਕਿ ਇੱਕ ਟਰੱਸਟ ਬਣਿਆ ਹੋਇਆ ਉਹ ਅੱਗੇ ਕਿੱਥੇ ਪੈਸਾ ਲਾ ਰਿਹਾ ਹੈ, ਇਹਦੇ ਬਾਰੇ ਸਾਨੂੰ ਸੋਚਣਾ ਪਵੇਗਾ। ਅੱਜ ਜਿਹੜਾ ਭੁੱਖਾ, ਜਿਹਦੇ ਕੋਲ ਰੋਟੀ ਖਾਣ ਨੂੰ ਹੈ ਨਹੀਂ ਗੀ, ਰਹਿਣ ਵਾਸਤੇ ਘਰ ਨਹੀਂ ਹੈ, ਬਿਮਾਰ ਪਏ ਨੇ ਲੋਕ, ਉਹਨਾਂ ਨੂੰ ਹਸਪਤਾਲ ਬਣਾ ਕੇ ਦਿੱਤੇ ਜਾਵਣ, ਰੋਟੀ ਦਾ ਪ੍ਰਬੰਧ ਕੀਤਾ ਜਾਵੇ, ਉਹਨਾਂ ਦੇ ਰਹਿਣ ਦੇ ਪ੍ਰਬੰਧ ਕੀਤਾ ਜਾਵੇ, ਤਾਂ ਉਹ ਤੁਹਾਡੇ ਗੁਣ ਗਾਣਗੇ। ਅਸਲ ਰਾਮ ਭਗਤ ਉਹੀ ਹੋਣਗੇ ਜਿਹੜਾ ਉਹਨਾਂ ਦਾ ਦਾਨ ਕਰਕੇ ਉਹਨਾਂ ਨੂੰ ਜਿਹੜਾ ਕਿ ਜੀਵਨ ਦਾਨ ਉਹਨਾਂ ਦਾ ਦੁਬਾਰਾ ਦੇਣਗੇ। ਸੋ ਸਾਨੂੰ ਬਿਲਡਿੰਗਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਚੜ੍ਹਾਵੇ ਚੜ੍ਹਾ ਕੇ ਉੱਥੇ ਜਿਹੜੇ ਅਸੀਂ ਦਿਖਾਵਾ ਕਰ ਰਹੇ ਹਾਂ, ਉਹ ਕਿਤੇ ਨਾ ਕਿਤੇ ਬਹੁਤ ਜਿਹੜਾ ਕਿ ਪਿੱਛੇ ਜਿਹੜੇ ਲੋਕ ਸੀ, ਅਧਿਆਤਮਿਕ ਲੋਕ ਸੀ, ਉਦੋਂ ਤੋਂ ਲੈ ਕੇ ਅੱਜ ਜਿਹੜਾ ਕਿ ਬਹੁਤ ਲੋਕ ਅੱਗੇ ਚਲੇ ਗਏ, ਜਿਹੜੇ ਕਿ ਲੋਕ ਚੰਦ 'ਤੇ ਚਲੇ ਗਏ ਨੇ, ਗ੍ਰਹਿਆਂ 'ਤੇ ਚਲੇ ਗਏ ਨੇ, ਲੇਕਿਨ ਅਸੀਂ ਅਜੇ ਵੀ ਆਪਣੀ ਧਰਤੀ ਦੇ ਉੱਪਰ ਜਿਹੜੇ ਮੰਦਰ, ਗੁਰਦੁਆਰੇ, ਮੂਰਤੀਆਂ ਬਣਾ ਬਣਾ ਕੇ ਪੂਜੇ ਰਹੇ ਹਾਂ। ਜੋ ਸਾਨੂੰ ਇਸੇ ਪਾਸੇ ਸੋਚਣਾ ਪਵੇਗਾ, ਸਰਕਾਰ ਨੂੰ ਵੀ ਸੋਚਣਾ ਪਵੇਗਾ ਕਿ ਜਿਹੜੇ ਚੜ੍ਹਾਵੇ ਚੜ੍ਹਦੇ ਨੇ, ਦਾਨ ਹੁੰਦੇ ਨੇ, ਉਹਨੂੰ ਅਸੀਂ ਕਿਸੇ ਚੰਗੇ ਭਲਾਈ ਦੇ ਕੰਮਾਂ ਵਾਸਤੇ ਲਾਈਏ।